ਹੋਏ ਨੇ ਤੇ ਇੰਨੀ ਤਪਦੀ ਗਰਮੀ ਦੇ ਵਿੱਚ ਕੋਈ ਤਪੱਸਿਆ ਕਰ ਰਹੇ ਨੇਗੇ। ਪਹਿਲਾ ਸੱਠ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਾਂ ਸ਼ਹਿਰ ਪਟਿਆਲਾ ਦੇ ਵਿੱਚ ਦਾਖਲ ਹੋਣ ਵਾਲੇ ਆਂਗੇ। ਤੁਸੀਂ ਵੀ ਜੇਕਰ ਹੇਮਕੁੰਟ ਸਾਹਿਬ ਆ ਰਹੇ ਹੋ ਅੱਜ ਦੇ ਟਾਈਮ ਦੇ ਵਿੱਚ, ਤਾਂ ਤੁਸੀਂ ਜੇ ਪਟਿਆਲੇ ਵੱਲ ਦੀ ਆ ਰਹੇ ਹੋ ਤਾਂ ਪਟਿਆਲੇ ਤੋਂ ਬਾਈ ਸਨੌਰ ਹੋ ਕੇ ਆਓ, ਤਾਂ ਉੱਥੋਂ ਤੁਹਾਨੂੰ ਜਿਹੜਾ ਸਫ਼ਰ ਹੈਗਾ ਤਰਤਾਲੀ ਕਿਲੋਮੀਟਰ ਦਾ ਪਊਗਾ ਅੰਬਾਲੇ ਤੱਕ ਤੇ ਬਹੁਤ ਹੀ ਬੈਨੀਫੀਸ਼ੀਅਰੀ ਰਹੂਗਾ ਤੁਹਾਡੇ ਵਾਸਤੇ। ਆਏ ਗੰਗਾ ਪਵਿੱਤਰ ਨਦੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ C S Dhillon blog ਦੇ ਵਿੱਚ। ਅੱਜ ਕਾਫੀ ਵਕਤ ਤੋਂ ਬਾਅਦ ਆਪਾਂ ਫਿਰ ਤੋਂ ਇੱਕ ਨਵੀਂ ਸੀਰੀਜ਼ ਲੈ ਕੇ ਤੁਹਾਡੇ ਵਿਚਕਾਰ ਹਾਜ਼ਰ ਆਂਗੇ ਤੇ ਇਹ ਜਿਹੜਾ ਸਫ਼ਰ ਹੈਗਾ ਬਹੁਤ ਹੀ ਰੋਮਾਂਚਕ ਸਫ਼ਰ ਹੋਣ ਵਾਲਾ ਹੈਗਾ। ਤੇ ਇਸ ਸਫ਼ਰ ਦੇ ਵਿੱਚ ਅਸੀਂ ਚੱਲਾਂਗੇ ਸ਼੍ਰੀ ਹੇਮਕੁੰਟ ਸਾਹਿਬ ਤੇ ਅਸੀਂ ਪਹਿਲੀ ਵਾਰ ਜਿਹੜਾ ਇਹ ਸਫ਼ਰ ਆਪਣਾ ਬਾਈਕ ਤੇ ਕਰ ਰਹੇ ਹਾਂਗੇ। ਸਾਡੇ ਕੋਲ ਸਪਲੈਂਡਰ ਪਲੱਸ ਮੋਟਰਸਾਈਕਲ ਹੈ, ਅਸੀਂ ਸਾਰੀ ਜਰਨੀ ਆਪਣੀ ਬਾਈਕ ਤੇ ਕਰਾਂਗੇ। ਤੇ ਹੁਣ ਆਪਾਂ ਸ਼ਹਿਰ ਸੰਗਰੂਰ ਦੇ ਵਿੱਚੋਂ ਨਿਕਲਣ ਲੱਗੇ ਹਾਂਗੇ ਤੇ ਅੱਗੇ ਜਾ ਕੇ ਆਪਾਂ ਪਟਿਆਲਾ ਹੁੰਦੇ ਹੋਏ, ਰਾਜਪੁਰਾ ਹੁੰਦੇ ਹੋਏ, ਅੱਗੇ ਅੰਬਾਲਾ ਹੁੰਦੇ ਹੋਏ ਜਿਹੜੇ ਆਪਣੇ ਸਫ਼ਰ ਨੂੰ ਉੱਤਰਾਖੰਡ ਤੱਕ ਲੈ ਕੇ ਜਾਵਾਂਗੇ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂਗੇ ਭਵਾਨੀਗੜ੍ਹ ਸ਼ਹਿਰ। ਇੱਥੋਂ ਪਟਿਆਲਾ ਕਰੀਬਨ ਤੀਹ ਕੁ ਕਿਲੋਮੀਟਰ ਰਹਿ ਚੁੱਕਿਆ ਹੈਗਾ। ਹਾਂਜੀ, ਆਪਣਾ ਪਹਿਲਾ ਸੱਠ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਾਂ ਸ਼ਹਿਰ ਪਟਿਆਲਾ ਦੇ ਵਿੱਚ ਦਾਖਲ ਹੋਣ ਵਾਲੇ ਹੈਗੇ। ਇਸ ਟਾਈਮ ਆਪਾਂ ਤੁਸੀਂ ਇੱਧਰ ਦੇਖ ਸਕਦੇ ਹੋਗੇ ਭਾਖੜਾ ਨਹਿਰ ਦੇ ਬਿਲਕੁਲ ਕੋਰਨਰ ਤੇ ਖੜੇ ਹੈਗੇ। ਤੇ ਇਸ ਤੋਂ ਬਾਅਦ ਹੁਣ ਆਪਾਂ ਅੰਦਰ ਪਟਿਆਲਾ ਸ਼ਹਿਰ ਦੇ ਵਿੱਚ ਦਾਖਲ ਹੋ ਜਾਂਗੇ ਤੇ ਜਿਹੜਾ ਆਪਣਾ ਆਪਣਾ ਸਵੇਰ ਦਾ ਬ੍ਰੇਕਫਾਸਟ ਹੈਗਾ ਇੱਥੇ ਕਰਾਂਗੇ। ਆਪਣਾ ਰਜਿੰਦਰਾ ਜਿਹੜਾ ਹਸਪਤਾਲ ਹੈ ਇਹਦੇ ਬਾਹਰ ਚੌਵੀ ਘੰਟੇ ਢਾਬਾ ਖੁੱਲ੍ਹਾ ਰਹਿੰਦਾ, ਬਹੁਤ ਹੀ ਫੇਮਸ ਢਾਬਾ ਇੱਥੇ, ਤੇ ਉੱਥੇ ਆਪਾਂ ਪਰੌਂਠਾ ਵਗੈਰਾ ਚਾਹ ਵਗੈਰਾ ਲੈਂਦੇ ਹੈਗੇ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਆਪਣਾ ਸਫ਼ਰ ਹੈ ਉਹਨੂੰ ਕੰਟੀਨਿਊ ਕਰਾਂਗੇ। ਹਾਂਜੀ, ਬਸ ਆਪਾਂ ਹੁਣ ਪਹੁੰਚ ਚੁੱਕੇ ਹੈਗੇ ਅੰਬਾਲਾ ਸ਼ਹਿਰ ਦੇ ਅੰਦਰ ਐਂਟਰ ਹੋਣ ਵਾਲੇ ਹੈਗੇ। ਤੇ ਪਿੱਛੇ ਜਿਹੜਾ ਆਪਾਂ ਰੂਟ ਲਿਆ ਸੀਗਾ ਪਟਿਆਲਾ ਤੋਂ ਰਾਜਪੁਰਾ ਹੁਣ ਲੈਣਾ ਸੀਗਾ, ਪਰ ਆਪਾਂ ਨੇ ਉੱਥੇ ਪਲਾਨ ਦੇ ਵਿੱਚ ਚੇਂਜ ਕਰਕੇ ਜਿਹੜਾ ਆਪਣਾ ਰੂਟ ਹੈਗਾ ਉਹਦੇ 'ਚ ਬਦਲਾਵ ਕਰ ਲਿਆ ਸੀਗਾ ਤੇ ਜਿਹੜਾ ਕਿ ਆਪਾਂ ਨੂੰ ਇੱਕ ਸ਼ਾਰਟਕਟ ਰੂਟ ਪੈ ਗਿਆ, ਉੱਥੋਂ ਆਪਾਂ ਨੂੰ ਅੰਬਾਲਾ ਤਰਤਾਲੀ ਕਿਲੋਮੀਟਰ ਪੈ ਗਿਆ, ਜਦ ਕਿ ਜੇ ਆਪਾਂ ਰਾਜਪੁਰਾ ਜਾਂਦੇ ਤਾਂ ਆਪਾਂ ਨੂੰ ਤਿਹੱਤਰ ਕਿਲੋਮੀਟਰ ਪੈਂਦਾ। ਤੇ ਕੁਝ ਸ਼ੰਭੂ ਮੋਰਚੇ ਕਰਕੇ ਵੀ ਜਿਹੜਾ ਜਿਸ ਰੂਟ ਤੇ ਅਸੀਂ ਆਏਗੇ ਉੱਥੇ ਥੋੜ੍ਹਾ ਟ੍ਰੈਫਿਕ ਵੱਧ ਸੀਗਾ, ਅੱਧੇ ਕੁ ਰੂਟ ਤੇ ਤਾਂ ਸਾਨੂੰ ਟ੍ਰੈਫਿਕ ਠੀਕ ਮਿਲੇਗਾ। ਬਸ ਹੁਣ ਆਪਾਂ ਅੰਬਾਲਾ ਸ਼ਹਿਰ ਦੇ ਅੰਦਰ ਐਂਟਰ ਹੋਣ ਵਾਲੇ ਹੈਗੇ। ਨੈਕਸਟ ਕਲਿੱਪ 'ਚ ਤੁਸੀਂ ਦੇਖੋਗੇ ਆਪਾਂ ਅੰਬਾਲਾ ਸ਼ਹਿਰ ਦੇ ਅੰਦਰ ਐਂਟਰ ਹੁੰਦੇ ਹੈਗੇ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਆਪਣਾ ਬ੍ਰੇਕਫਾਸਟ ਇੱਥੇ ਲਵਾਂਗੇ। ਪਹਿਲਾਂ ਆਪਾਂ ਬ੍ਰੇਕਫਾਸਟ ਪਟਿਆਲਾ ਲੈਣਾ ਸੀ, ਪਰ ਆਪਾਂ ਨੇ ਉਹ ਸਲਾਹ ਚੇਂਜ ਕਰਤੀ ਸੀ ਤੇ ਆਪਾਂ ਡਰਾਈਵ ਕਰਦੇ ਕਰਦੇ ਹੁਣ ਆਪਾਂ ਅੰਬਾਲਾ ਸ਼ਹਿਰ ਦੇ ਵਿੱਚ ਪਹੁੰਚ ਚੁੱਕੇ ਹੈਗੇ। ਇਹ ਆ ਗਿਆ ਹਰਿਆਣੇ ਦੀ ਐਂਟਰੀ ਅੰਬਾਲਾ, ਧਨੁਸ਼ ਦਾ ਜਿਹੜਾ ਨਿਸ਼ਾਨ ਬਣਾਇਆ ਹੋਇਆ।
ਕੰਟੀਨਿਊ ਆਪਾਂ ਡਰਾਈਵ ਕਰ ਹੀ ਰਹੇ ਹਾਂ, ਆਪਾਂ ਕਿਤੇ ਰਸਤੇ ਦੇ ਵਿੱਚ ਰੁਕੇ ਨਹੀਂ ਹੈਗੇ। ਆਪਾਂ ਪੰਜਾਹ ਸੱਠ ਦੀ ਸਪੀਡ ਤੇ ਮੋਟਰਸਾਈਕਲ ਚਲਾਉਂਦੇ ਵਧੀਆ ਆਰਾਮ ਨਾਲ ਲਗਭਗ ਇੱਕ ਸੌ ਵੀਹ ਪੱਚੀ ਕਿਲੋਮੀਟਰ ਆ ਚੁੱਕੇ ਹੈਗੇ ਤੇ ਜਿਹੜਾ ਹੁਣ ਪਹਿਲਾ ਸਟੋਪੇਜ ਆਪਾਂ ਲਵਾਂਗੇ ਇੱਥੇ। ਇਸ ਤੋਂ ਬਾਅਦ ਆਪਾਂ ਯਮੁਨਾ ਨਗਰ, ਰੁੜਕੀ, ਸਹਾਰਨਪੁਰ ਹੁੰਦੇ ਹਰਿਦੁਆਰ ਤੇ ਉਸ ਤੋਂ ਬਾਅਦ ਆਪਾਂ ਪਹੁੰਚਾਂਗੇ ਰਿਸ਼ੀਕੇਸ਼। ਹਾਂਜੀ, ਆਪਾਂ ਲਗਭਗ ਇੱਕ ਸੌ ਪੰਜਾਹ ਇੱਕ ਸੌ ਸੱਠ ਕਿਲੋਮੀਟਰ ਦਾ ਸਫ਼ਰ ਤੈਅ ਕਰ ਚੁੱਕੇ ਹਾਂ ਹੁਣ ਤੱਕ। ਅੰਬਾਲਾ ਸ਼ਹਿਰ ਤੋਂ ਪਿੱਛੇ ਜੇ ਆਪਾਂ ਬਾਹਰ ਨਿਕਲ ਆਏ ਸੀਗੇ, ਆਪਾਂ ਹਜੇ ਤੱਕ ਕੁਝ ਖਾਧਾ ਪੀਤਾ ਨਹੀਂ ਹੈਗਾ। ਆਪਾਂ ਸਫ਼ਰ ਆਪਾਂ ਨੂੰ ਐ ਵੀ ਸਫ਼ਰ ਜਲਦੀ ਤੋਂ ਜਲਦੀ ਨਿਕਲੇ, ਕਿਉਂਕਿ ਮੌਸਮ ਵੀ ਥੋੜ੍ਹਾ ਜਿਹਾ ਵਿੱਚ ਦੀ ਕਦੇ ਖਰਾਬ ਹੋ ਜਾਂਦਾ ਹੈਗਾ, ਕਦੇ ਧੁੱਪ ਕਾਫੀ ਤੇਜ਼ ਆ ਜਾਂਦੀ ਹੈਗੀ। ਇਸ ਟਾਈਮ ਆਪਾਂ ਅੱਗੇ ਜਿਹੜਾ ਸ਼ਹਿਰ ਆਉਣਾ ਹੈਗਾ, ਸਹਾਰਨਪੁਰ ਆਉਣਾ, ਫਿਰ ਉਹਤੋਂ ਬਾਅਦ ਰੁੜਕੀ ਤੇ ਫਿਰ ਹਰਿਦੁਆਰ ਤੇ ਫਿਰ ਰਿਸ਼ੀਕੇਸ਼ ਆਉਣਾ ਹੈਗਾ। ਆਪਾਂ ਸਹਾਰਨਪੁਰ ਤੋਂ ਥੋੜ੍ਹਾ ਜਿਹਾ ਪੰਜਾਹ ਸੱਠ ਕਿਲੋਮੀਟਰ ਦੂਰ ਖੜ੍ਹੇ ਹੈਗੇ ਤੇ ਇਸ ਟਾਈਮ ਥੋੜ੍ਹਾ ਜਿਹਾ ਲੋ ਫੀਲ ਕਰ ਰਹੇ ਸੀ ਵੀ ਕਿਉਂ ਨਾ ਕੁਝ ਖਾਇਆ ਜਾਵੇ, ਤੇ ਆਪਾਂ ਨੂੰ ਮੈਕਡੋਨਲਡ ਨਜ਼ਰ ਆਇਆ ਵੀ ਮੈਕਡੋਨਲਡ ਹੈ, ਨਾਲ ਆਊਟਲੈਟ ਬਣਾਇਆ ਥੋੜ੍ਹਾ ਜਿਹਾ ਛੋਟਾ ਜਿਹਾ, ਤੇ ਫਿਰ ਛੋਟਾ ਜਿਹਾ ਮੀਲ ਲੈ ਲੈਂਦੇ ਹਾਂ ਕੋਈ ਇਹਨਾਂ ਤੋਂ, ਤਾਂ ਕਿ ਥੋੜ੍ਹੀ ਬੋਡੀ ਦੇ ਵਿੱਚ ਐਨਰਜੀ ਬਣੀ ਰਹੇ। ਪਾਣੀ ਪੀਤੇ ਨੂੰ ਲਗਭਗ ਤਿੰਨ ਚਾਰ ਘੰਟੇ ਹੋ ਗਏ ਸਾਨੂੰ, ਅਸੀਂ ਕੰਟੀਨਿਊਸਲੀ ਇੱਦਾਂ ਹੀ ਡਰਾਈਵ ਕਰੀ ਜਾਂਦੇ ਵੀ ਸਫ਼ਰ ਜਲਦੀ ਤੋਂ ਜਲਦੀ ਨਿਕਲੇ ਉਹਦੇ ਚੱਕਰ 'ਚ। ਪਰ ਹੁਣ ਆਪਾਂ ਪਾਣੀ ਵਗੈਰਾ ਪ੍ਰੋਪਰ ਪੀਂਦੇ ਹੈਗੇ ਤੇ ਥੋੜ੍ਹੀ ਜਿਹੀ ਰੈਸਟ ਕਰਦੇ ਹਾਂ ਬੋਡੀ ਨੂੰ, ਤੇ ਬਾਈਕ ਵੀ ਜਿਹੜੀ ਥੋੜ੍ਹੀ ਠੰਡੀ ਹੋ ਜਾਣੀ ਹੈ। ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਸਫ਼ਰ ਸ਼ੁਰੂ ਕਰਾਂਗੇ। ਤੇ ਹੁਣ ਜਾ ਕੇ ਆਪਾਂ ਕੁਝ ਖਾਂਦੇ ਹੈਗੇ ਤੇ ਉਸ ਤੋਂ ਬਾਅਦ ਆਪਾਂ ਅਗਲਾ ਸਫ਼ਰ ਹੈ ਜਿਹੜਾ ਆਪਣਾ ਸ਼ੁਰੂ ਕਰਦੇ। ਮੈਕਡੋਨਲਡ ਤੋਂ ਆਪਾਂ ਹੁਣ ਕੁਝ ਖਾਣ ਤੋਂ ਬਾਅਦ ਵਾਪਸੀ ਕਰਦੇ ਹਾਂ ਆਪਣੇ ਰੂਟ ਦੇ ਉੱਤੇ। ਜਿਹੜਾ ਆਪਣਾ ਅੱਜ ਦਾ ਸਫ਼ਰ ਹੈ ਲਗਭਗ ਇੱਕ ਸੌ ਸੱਠ ਕਿਲੋਮੀਟਰ ਦਾ ਬਾਕੀ ਹੈ। ਹੁਣ ਆਪਾਂ ਜਿਹੜਾ ਸਫ਼ਰ ਕਰਾਂਗੇ ਬਿਨਾਂ ਰੁਕੇ ਕਰਾਂਗੇ। ਸਵੇਰ ਦਾ ਹੁਣ ਪਹਿਲਾ ਜਿਹੜਾ ਇਹ ਇੱਕ ਲੀਟਰ ਪਾਣੀ ਜਿਹੜਾ ਹੁਣ ਨਾਲ ਅਸੀਂ ਕੈਰੀ ਕੀਤਾ ਹੈਗਾ। ਪਹਿਲਾਂ ਕਾਹਲੀ ਕਾਹਲੀ ਦੇ ਵਿੱਚ ਅਸੀਂ ਪਾਣੀ ਨਹੀਂ ਪੀਤਾ ਹੈਗਾ, ਗਰਮੀ ਦਾ ਟਾਈਮ, ਪਹਿਲਾਂ ਮੌਸਮ ਠੀਕ ਸੀਗਾ ਉੱਧਰ ਆਪਾਂ ਪਟਿਆਲੇ ਵੱਲ ਆਉਣੇ ਹੈਗੇ, ਪਰ ਇੱਥੇ ਅੰਬਾਲੇ ਤੋਂ ਬਾਅਦ ਕਾਫੀ ਜ਼ਿਆਦਾ ਧੁੱਪ ਹੋ ਚੁੱਕੀ ਹੈਗੀ, ਤਾਂ ਕਰਕੇ ਫਿਰ ਹੁਣ ਪਾਣੀ ਦੀ ਪਿਆਸ ਲੱਗੀ। ਪਹਿਲਾਂ ਪਾਣੀ ਦੀ ਪਿਆਸ ਵੀ ਨਹੀਂ ਲੱਗੀ, ਮੌਸਮ ਬਹੁਤ ਵਧੀਆ ਸੀਗਾ। ਅਸੀਂ ਜਿਹੜਾ ਰੂਟ ਲਿਆ ਹੈਗਾ ਹੇਮਕੁੰਟ ਜਾਣ ਵਾਸਤੇ, ਜਦੋਂ ਅਸੀਂ ਸੰਗਰੂਰ ਤੋਂ ਆਉਣੇ ਆ ਬਾਈ ਭਵਾਨੀਗੜ੍ਹ ਹੋਣ ਤੋਂ ਬਾਅਦ ਪਟਿਆਲਾ, ਤੇ ਉਹਤੋਂ ਬਾਅਦ ਚ ਬਾਈ ਰਾਜਪੁਰਾ ਆਉਂਦੇ ਨੇ ਲੋਕ ਮੋਸਟ ਆਫ, ਪਰ ਸਾਡੇ ਵਾਸਤੇ ਜਿਹੜਾ ਇੱਕ ਵਧੀਆ ਰੂਟ ਰਿਹਾ ਹੈਗਾ, ਅਸੀਂ ਸਨੌਰ ਹੁੰਦੇ ਹੋਏ ਆਏ ਹਾਂ। ਤੇ ਉਹਦੇ ਵਿੱਚ ਸਾਡਾ ਕੀ ਹੋਇਆ, ਜਿਹੜਾ ਸਫ਼ਰ ਪਟਿਆਲੇ ਤੋਂ ਅੰਬਾਲੇ ਤੱਕ ਦਾ ਚੁਹੱਤਰ ਕਿਲੋਮੀਟਰ ਦਾ ਸੀਗਾ, ਉਹ ਸਾਨੂੰ ਤਰਤਾਲੀ ਕਿਲੋਮੀਟਰ ਦਾ ਪਿਆ। ਤੁਸੀਂ ਵੀ ਜੇਕਰ ਹੇਮਕੁੰਟ ਸਾਹਿਬ ਆ ਰਹੇ ਹੋ ਅੱਜ ਦੇ ਟਾਈਮ ਦੇ ਵਿੱਚ, ਤਾਂ ਤੁਸੀਂ ਜੇ ਪਟਿਆਲੇ ਵੱਲ ਦੀ ਆ ਰਹੇ ਹੋ ਤਾਂ ਪਟਿਆਲੇ ਤੋਂ ਬਾਈ ਸਨੌਰ ਹੋ ਕੇ ਆਓ, ਤਾਂ ਉੱਥੋਂ ਤੁਹਾਨੂੰ ਜਿਹੜਾ ਸਫ਼ਰ ਹੈਗਾ ਤਰਤਾਲੀ ਕਿਲੋਮੀਟਰ ਦਾ ਪਊਗਾ ਅੰਬਾਲੇ ਤੱਕ, ਤੇ ਬਹੁਤ ਹੀ ਬੈਨੀਫੀਸ਼ੀਅਰੀ ਰਹੂਗਾ ਤੁਹਾਡੇ ਵਾਸਤੇ। ਤੇ ਹੁਣ ਆਪਾਂ ਜਿਹੜਾ ਅਗਲਾ ਸਫ਼ਰ ਕਰਨਾ ਹੈਗਾ, ਇਸ ਤੋਂ ਬਾਅਦ ਆਪਣਾ ਸਹਾਰਨਪੁਰ ਆਉਣਾ ਤੇ ਰੁੜਕੀ ਤੇ ਫਿਰ ਹਰਿਦੁਆਰ ਆਉਣਾ। ਉਸ ਤੋਂ ਬਾਅਦ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗਿਆਨ ਗੋਦੜੀ ਸਾਹਿਬ ਗੁਰਦੁਆਰਾ ਦੇ, ਤੇ ਹਰਿਦੁਆਰ ਦੇ ਜਿਹੜੇ ਘਾਟ ਨੇ ਉਹ ਵੀ ਦਿਖਾਵਾਂਗੇ। ਤੇ ਕੋਸ਼ਿਸ਼ ਕਰਾਂਗੇ ਆਪਾਂ ਤੁਹਾਨੂੰ ਵੱਧ ਤੋਂ ਵੱਧ ਜਿਹੜਾ ਹਰਿਦੁਆਰ ਦੇ ਏਰੀਏ ਨੇ ਉਹ ਦਿਖਾਈਏ ਤੇ ਆਪਣੇ ਸਿੱਖ ਧਰਮ ਨਾਲ ਰਿਲੇਟਡ ਜੋ ਵੀ ਗੁਰਦੁਆਰਾ ਸਾਹਿਬ ਨੇ ਉਹਦੇ ਦਰਸ਼ਨ ਕਰਵਾਈਏ। ਤੇ ਸਾਡੀ ਕੋਸ਼ਿਸ਼ ਰਹੂਗੀ ਤੁਹਾਨੂੰ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਜਿਹੜਾ ਕੰਟੈਂਟ ਦਿਖਾਈਏ। ਬਸ ਹੁਣ ਆਪਾਂ ਆਪਣੇ ਸਫ਼ਰ ਦੀ ਜਿਹੜੀ ਅੱਗੇ ਸ਼ੁਰੂਆਤ ਕਰਦੇ ਆਂਗੇ। ਬੋਰਡ ਤੇ ਲਿਖੀਆਂ ਹੋਈਆਂ ਗੱਲਾਂ ਬੜੀਆਂ ਚੰਗੀਆਂ ਨੇ, ਪਰ ਇਹਨੂੰ ਫੋਲੋ ਕਰਨ ਵਾਲੇ ਬਹੁਤ ਘੱਟ ਹੁੰਦੇ ਨੇਗੇ।
ਇਸ ਟਾਈਮ ਆਪਾਂ ਸਹਾਰਨਪੁਰ ਦੇ ਬਿਲਕੁਲ ਕੋਰਨਰ ਤੇ ਖੜੇ ਹਾਂ। ਹੁਣ ਸਹਾਰਨਪੁਰ ਸ਼ਹਿਰ ਦੇ ਅੰਦਰ ਐਂਟਰ ਕਰ ਜਾਂਗੇ ਤੇ ਅਸੀਂ ਸੱਤਰ ਅੱਸੀ ਕਿਲੋਮੀਟਰ ਹੋਰ ਡਰਾਈਵ ਕਰ ਲਿਆ ਤੇ ਪੰਜ ਦਸ ਮਿੰਟ ਵਾਸਤੇ ਅਸੀਂ ਬ੍ਰੇਕ ਲਈ ਹੈਗੀ। ਇੱਥੇ ਵਧੀਆ ਛਾਂ, ਦਰਖਤ ਲੱਗੇ ਹੋਏ ਆ ਤੇ ਨਾਲ ਨਾਲ ਪਾਣੀ ਪੀ ਜਾਂਦੇ ਹੈਗੇ। ਤੇ ਨੈਸ਼ਨਲ ਹਾਈਵੇ ਤਿੰਨ ਸੌ ਚੁਤਾਲੀ ਹੈਗਾ। ਜਦੋਂ ਦੇ ਅਸੀਂ ਹਰਿਦੁਆਰ ਦੇ ਨੇੜੇ ਜਾ ਰਹੇ ਹਾਂ ਤਾਂ ਲਗਭਗ ਸਾਨੂੰ ਇਦਾਂ ਦੇ ਜਿਹੜੇ ਧੂਣੇ ਨਜ਼ਰ ਆ ਰਹੇ ਨੇ, ਜਿਵੇਂ ਉਰੇ ਸੰਤ ਮਹਾਂਪੁਰਸ਼ ਨੇਗੇ, ਕਿਵੇਂ ਜਿਹੜੇ ਸਾਧਨਾ ਕਰਦੇ ਨੇਗੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਸੰਤ ਮਹਾਂਪੁਰਸ਼ ਨੇ ਆਲੇ ਦੁਆਲੇ ਪਾਥੀਆਂ ਦੇ ਅਲੱਗ-ਅਲੱਗ ਢੇਰ ਬਣਾ ਕੇ ਜਲਾਏ ਹੋਏ ਨੇ ਤੇ ਇੰਨੀ ਤਪਦੀ ਗਰਮੀ ਦੇ ਵਿੱਚ ਕੋਈ ਤਪੱਸਿਆ ਕਰ ਰਹੇ ਨੇਗੇ। ਤੇ ਇਦਾਂ ਦੇ ਸਾਨੂੰ ਦੋ ਤਿੰਨ ਥਾਵਾਂ ਤੇ ਨਜ਼ਰ ਆਏ ਨੇਗੇ ਸੰਤ। ਆਪਾਂ ਹੁਣ ਪਹੁੰਚ ਚੁੱਕੇ ਹਾਂ ਹਰਿਦੁਆਰ ਦੇ ਅੰਦਰ ਤੇ ਇਸ ਤੋਂ ਬਾਅਦ ਆਪਾਂ ਜਾ ਕੇ ਪਾਰਕਿੰਗ ਦੇ ਵਿੱਚ ਮੋਟਰਸਾਈਕਲ ਲਾਉਣੇ ਹੈਗੇ ਤੇ ਤੁਹਾਨੂੰ ਆਪਾਂ ਅੱਗੇ ਜਾ ਕੇ ਹਰ ਕੀ ਪੌੜੀ ਜਿਹੜਾ ਘਾਟ ਹੈ ਉਹਦੇ ਦਰਸ਼ਨ ਕਰਵਾਉਣੇ ਹੈਗੇ। ਹਿੰਦੂ ਮਤ ਦੇ ਵਿੱਚ ਇਹਦੀ ਬਹੁਤ ਜ਼ਿਆਦਾ ਮਾਨਤਾ ਹੈਗੀ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੇ ਇੱਕ ਗੁਰੂ ਨਾਨਕ ਦੇਵ ਜੀ ਨਾਲ ਰਿਲੇਟਡ ਜਿਹੜੀ ਇੱਕ ਸਾਖੀ ਹੈਗੀ ਉਹ ਵੀ ਤੁਹਾਨੂੰ ਉੱਥੇ ਜਾ ਕੇ ਆਪਾਂ ਦੱਸਾਂਗੇ ਤੇ ਉਹ ਗੁਰਦੁਆਰਾ ਸਾਹਿਬ ਦੇ ਜਿਹੜੇ ਅੱਜ ਦੇ ਹਾਲਾਤ ਨੇ ਉਹ ਵੀ ਤੁਹਾਨੂੰ ਆਪਾਂ ਜਾ ਕੇ ਦਿਖਾਵਾਂਗੇ। ਜਿਹਦੇ ਵਾਸਤੇ ਹਰਿਦੁਆਰ ਫੇਮਸ ਹੈ। ਦੂਰੋਂ ਦੂਰੋਂ ਜਿਹੜੇ ਲੋਕ ਨੇਗੇ ਇੱਥੇ ਇਸ਼ਨਾਨ ਕਰਨ ਆਉਂਦੇ ਨੇਗੇ। ਇਹ ਗੰਗਾ ਨਦੀ ਅੱਗੇ ਪਹਾੜਾਂ ਤੋਂ ਨਿਕਲ ਕੇ ਆਉਂਦੀ ਆ। ਰਸਤੇ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਹ ਕਿੱਥੋਂ ਜਿਹੜੀ ਇਹ ਨਦੀ ਦੀ ਸ਼ੁਰੂਆਤ ਹੁੰਦੀ ਹੈਗੀ। ਇਹ ਸਨਾਤਨ ਸਾਕਸ਼ੀ ਘਾਟ, ਐਵੇਂ ਇੱਥੇ ਕਈ ਅਲੱਗ-ਅਲੱਗ ਤਰ੍ਹਾਂ ਦੇ ਘਾਟ ਬਣੇ ਹੋਏ ਨੇ। ਕੁੰਭ ਦਾ ਮੇਲਾ ਇੱਥੇ ਬਹੁਤ ਵੱਡੇ ਲੈਵਲ ਤੇ ਮਨਾਇਆ ਜਾਂਦਾ ਹੈਗਾ। ਤੇ ਆਪਾਂ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਤੱਕ ਪਹੁੰਚ ਰਹੇ ਹਾਂਗੇ। ਹੁਣ ਅੱਗੇ ਪਾਰਕਿੰਗ ਕਰਦੇ ਹਾਂ ਜਾ ਕੇ। ਮੋਟਰਸਾਈਕਲ ਆਪਾਂ ਪਾਰਕਿੰਗ 'ਚ ਲਾ ਦਿੱਤਾ
स्टाफ के नाम पर वाद विवाद न करें।
ਤੇ ਸਭ ਤੋਂ ਨੇੜੇ ਜਿਹੜੀ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਜਿਹੜੀ ਪਾਰਕਿੰਗ ਪੈਂਦੀ ਹੈ ਉਹ ਦੀਨ ਦਿਆਲ ਪਾਰਕਿੰਗ ਹੈਗੀ।
स्टाफ छोड़कर पार्किंग शुल्क का भुगतान कर आगे बढ़ें।
ਤੁਸੀਂ ਦੇਖ ਸਕਦੇ ਹੋਗੇ ਇੱਥੇ ਮੋਟਰਸਾਈਕਲ ਕਾਫੀ ਪਾਰਕ ਕੀਤੇ ਹੋਏ ਨੇ ਤੇ ਗੱਡੀਆਂ ਵੀ ਕਾਫੀ ਪਾਰਕ ਨੇ।
पार्किंग के अंदर किसी अन्य वाहन के साथ छेड़छाड़ न करें।
ਇੱਥੇ ਪਾਰਕਿੰਗ ਤਾਂ ਕਾਫੀ ਥਾਵਾਂ ਤੇ ਬਣੀਆਂ ਹੋਈਆਂ ਨੇ ਅਲੱਗ-ਅਲੱਗ, ਕਿਉਂਕਿ ਬਹੁਤ ਵੱਡੇ ਘਾਟ ਨੇ ਇੱਥੇ ਅਲੱਗ-ਅਲੱਗ ਬਣੇ ਹੋਏ ਨੇਗੇ।
वाहन चालक अपने वाहन के डैशबोर्ड पर अपना मोबाइल नंबर जरूर लिखें, जिससे कि आपात संपर्क किया जा सके।
ਤੇ ਹਰ ਕੀ ਪੌੜੀ ਜਿਹੜੀ ਕਾਫੀ ਵੱਡੀ ਸਾਰੀ ਆ, ਤਾਂ ਅਲੱਗ-ਅਲੱਗ ਪਾਰਕਿੰਗ ਜਿਵੇਂ ਲੋਕਾਂ ਨੂੰ ਲੱਗਦਾ ਵੀ ਜਿੱਥੇ ਉਹਨਾਂ ਦੀ ਸੈਟਿੰਗ ਬੈਠਦੀ ਹੈਗੀ ਤਾਂ ਉਸ ਹਿਸਾਬ ਨਾਲ ਪਾਰਕਿੰਗ ਕਰਦੇ ਨੇ।
पार्किंग में ज़मीन पर बैठना, लेटना या सोना पूर्ण से प्रतिबंधित है। कृपया वाहन को रास्ते में या मोड़ पर खड़ा न करें।
ਤਾਂ ਆਪਾਂ ਇਸ ਜਗ੍ਹਾ ਜਿਹੜੀ ਪਾਰਕਿੰਗ ਕਰ ਦਿੱਤੀ ਆ। ਪੰਜਾਹ ਰੁਪਏ ਦੀ ਫੀਸ ਹੁੰਦੀ ਹੈ ਤੇ ਛੇ ਘੰਟੇ ਲਈ ਵੈਲਿਡ ਹੁੰਦੀ ਆ।
अपना वाहन निर्धारित स्थान पर ही खड़ा करें, जिससे कि अन्य वाहनों को भी पार्किंग मिल सके।
ਪਰਚੀ ਤੁਸੀਂ ਜ਼ਰੂਰ ਸਾਂਭਣੀ ਹੁੰਦੀ ਆ ਤੇ ਸਮਾਨ ਵਗੈਰਾ ਇਹਨਾਂ ਕੋਲ ਕੋਈ ਫੈਸਿਲਿਟੀ ਨਹੀਂ ਹੈਗੀ। ਤੇ ਹੁਣ ਆਪਾਂ ਅੱਗੇ ਘਾਟ ਵੱਲ ਚੱਲਦੇ ਆਂਗੇ ਤੇ ਤੁਹਾਨੂੰ ਅੱਗੇ ਦਿਖਾਉਣੇ ਆ ਕਿੱਦਾਂ ਦਾ ਮਾਹੌਲ ਹੈ ਇੱਥੇ ਘਾਟ ਤੇ।
यदि वाहन चालक पार्किंग लेता हुआ है तो गए बिना नोटिस को नहीं करें।
ਇਹ ਆਪਾਂ ਹੁਣ ਅੰਦਰ ਚੱਲੇ ਆਂਗੇ ਤੇ ਕਾਫੀ ਜ਼ਿਆਦਾ ਭੀੜ ਆ ਲੋਕਾਂ ਦੀ ਇੱਥੇ, ਕਿਉਂਕਿ ਹਿੰਦੂ ਮਾਨਤਾ ਦੇ ਕਰਕੇ ਲੋਕ ਦੂਰੋਂ ਦੂਰੋਂ ਇਸ ਜਗ੍ਹਾ ਆਉਂਦੇ ਨੇਗੇ, ਕਿਉਂਕਿ ਇਹਨਾਂ ਦੇ ਪਿੱਛੇ ਦੀ ਫਿਲੋਸਫੀ ਇਹੀ ਕਹਿੰਦੀ ਹੈ ਵੀ ਜੇ ਇਹ ਗੰਗਾ ਦੇ ਵਿੱਚ ਇਸ਼ਨਾਨ ਕਰਦੇ ਨੇ ਤਾਂ ਇਹਨਾਂ ਨੂੰ ਸਵਰਗ ਦੀ ਪ੍ਰਾਪਤੀ ਹੁੰਦੀ ਹੈਗੀ। ਲੋਕ ਫਿਰ ਸਵਰਗ ਦੀ ਪ੍ਰਾਪਤੀ ਕਰਨ ਵਾਸਤੇ ਤੁਸੀਂ ਦੇਖ ਲਓ ਦੂਰੋਂ ਦੂਰੋਂ ਇਸ ਥਾਂ ਤੇ ਪਹੁੰਚਦੇ ਨੇ। ਤੇ ਅੱਜ ਆਪਾਂ ਵੀ ਆਏ ਹਾਂ ਦੇਖਣ ਵੀ ਕਿਵੇਂ ਦਾ ਮਾਹੌਲ ਹੈ। ਬੈਗ ਬੂਗ ਆਪਾਂ ਨਾਲ ਹੀ ਚੱਕੇ ਹੋਏ ਆ, ਕਿਉਂਕਿ ਰੱਖਣ ਦੀ ਫੈਸਿਲਿਟੀ ਕੋਈ ਹੈ ਨਹੀਂ ਜੀ। ਆਪਾਂ ਅੱਗੇ ਰਿਸ਼ੀਕੇਸ਼ ਜਾਣਾ ਗਾ। ਆਪਣਾ ਤਾਂ ਇੱਥੇ ਆਉਣ ਦਾ ਮੇਨ ਮਕਸਦ ਸੀਗਾ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਦੇ ਦਰਸ਼ਨ ਕਰਨੇ, ਤੇ ਗੁਰੂ ਨਾਨਕ ਦੇਵ ਜੀ ਇੱਥੇ ਆਏ ਸੀਗੇ, ਇਸ ਦੇ ਕਾਰਨ ਕਰਕੇ ਆਪਾਂ ਇੱਥੇ ਆਏ ਆਂਗੇ। ਦੇਖਦੇ ਹਾਂ ਅੱਗੇ ਦਾ ਮਾਹੌਲ ਕਿਵੇਂ ਦਾ ਰਹਿੰਦਾ ਹੈਗਾ ਤੇ ਉਹ ਜਗ੍ਹਾ ਲੱਭਦੇ ਹਾਂ। ਇੱਥੇ ਕਾਫੀ ਭੀੜ ਭੜੱਕਾ ਜਗ੍ਹਾ ਤੇ ਲੋਕ ਵੀ ਇੰਨੇ ਤੁਹਾਨੂੰ ਸਹੀ ਗਾਈਡੈਂਸ ਨਹੀਂ ਦਿੰਦੇ ਹੈਗੇ। ਕਾਫੀ ਜ਼ਿਆਦਾ ਭੀੜ ਭੜੱਕਾ ਹੈ ਤਸਵੀਰਾਂ 'ਚ ਜਿਵੇਂ ਆਪਾਂ ਦੇਖ ਰਹੇ ਹਾਂਗੇ ਵੀ ਬਹੁਤ ਜ਼ਿਆਦਾ ਭੀੜ ਹੈ ਇੱਥੇ। ਤੇ ਦਿਨ ਹੈ ਅੱਜ ਵੀਰਵਾਰ, ਵੀਰਵਾਰ ਦਾ ਦਿਨ ਹੈ ਅੱਜ ਤੇ ਬਹੁਤ ਜ਼ਿਆਦਾ ਭੀੜ ਆ। ਬਾਕੀ ਇਹਦੇ ਪਿੱਛੇ ਭੀੜ ਹੋਣ ਦਾ ਇੰਨਾ ਕਾਰਨ ਇਹ ਵੀ ਹੈ ਨਾ, ਕਿਉਂਕਿ ਜੂਨ ਦਾ ਮਹੀਨਾ ਚੱਲ ਰਿਹਾ ਤੇ ਆਲਮੋਸਟ ਸਾਰੇ ਪਾਸੇ ਛੁੱਟੀਆਂ ਹੀ ਛੁੱਟੀਆਂ ਨੇਗੀਆਂ। ਬਾਕੀ ਇੱਥੇ ਵੱਡੇ ਵੱਡੇ ਹੋਟਲ ਵੀ ਬਣੇ ਹੋਏ ਨੇ ਸਾਈਡਾਂ ਤੇ। ਆਹ ਹੈ ਗੰਗਾ ਪਵਿੱਤਰ ਨਦੀ, ਇਹਦਾ ਇੱਕ ਵਾਈਲਡ ਵਿਊ ਤੁਹਾਡੇ ਸਾਹਮਣੇ ਆ। ਕਿਸੇ ਟਾਈਮ ਦੇ ਵਿੱਚ ਇਹ ਹੁਣ ਤੋਂ ਦਸ ਪੰਦਰਾਂ ਸਾਲ ਪਹਿਲਾਂ ਜਦੋਂ ਹੜ੍ਹ ਆਏ ਨੇ, ਕਾਫੀ ਜ਼ਿਆਦਾ ਉਫਾਨ ਤੇ ਸੀ। ਤੇ ਹਜੇ ਸਾਨੂੰ ਉਹ ਜਗ੍ਹਾ ਮਿਲੀ ਨਹੀਂ ਹੈਗੀ ਜਿੱਥੇ ਲੱਭ ਰਹੇ ਹਾਂ ਆਪਾਂ। ਹੌਲੀ ਹੌਲੀ ਕਰਕੇ ਕੋਸ਼ਿਸ਼ ਕਰਦੇ ਹਾਂ ਵੀ ਉਹ ਜਗ੍ਹਾ ਲੱਭ ਜੇ।